ਨਵੇਂ ਚੁਣੇ ਸੰਸਦ ਮੈਂਬਰ ਜਿਹੜੇ ਨੇ ਉਹ ਅਹੁਦੇ ਦੀ ਸਹੁੰ ਚੁੱਕਣਗੇ। ਪਹਿਲੇ ਦਿਨ ਦੱਸ ਦਈਏ ਕਿ ਦੋ ਸੌ ਅੱਸੀ ਸੰਸਦ ਮੈਂਬਰਾਂ ਨੂੰ ਸਹੁੰ ਚੁਕਾਈ ਜਾਏਗੀ। ਪ੍ਰਧਾਨ ਮੰਤਰੀ ਦੇ ਸਮੇਤ ਕੇਂਦਰੀ ਮੰਤਰੀਆਂ ਤੋਂ ਸ਼ੁਰੂਆਤ ਹੋਏਗੀ। ਪ੍ਰੋਟੇਮ ਸਪੀਕਰ ਭਰਤਹਰੀ ਮਹਿਤਾਬ ਜਿਹੜੇ ਨੇ ਉਹ ਸਹੁੰ ਚੁਕਾਉਣਗੇ, ਹਲਫ ਚੁਕਾਉਣਗੇ। ਅੱਜ ਹਰਿਆਣਾ ਤੇ ਚੰਡੀਗੜ੍ਹ ਦੇ ਐਮਪੀ ਵੀ ਜਿਹੜੇ ਨੇ ਉਹ ਸਹੁੰ ਚੁੱਕਣਗੇ ਔਰ ਪੰਜਾਬ ਦੇ ਨਵੇਂ ਐਮਪੀ ਕੱਲ ਹਲਫ ਲੈਣਗੇ। ਤਾਂ ਸਵੇਰੇ ਨੌਂ ਵਜੇ ਪ੍ਰੋਟੇਮ ਸਪੀਕਰ ਸਹੁੰ ਚੁੱਕਣਗੇ ਔਰ ਰਾਸ਼ਟਰਪਤੀ ਭਵਨ ਦੇ ਵਿੱਚ ਦੱਸਦੀਏ ਕਿ ਪ੍ਰੋਟੇਮ ਸਪੀਕਰ ਦੀ ਹਲਫ ਹੋਏਗੀ ਔਰ ਛੱਬੀ ਤਰੀਕ ਨੂੰ ਦੱਸਦੀਏ ਕਿ ਨਵੇਂ ਸਪੀਕਰ ਦੀ ਚੋਣ ਹੋਵੇਗੀ ਔਰ ਸਤਾਈ ਤਰੀਕ ਨੂੰ ਰਾਜ ਸਭਾ ਦਾ ਸੈਸ਼ਨ ਸ਼ੁਰੂ ਹੋਏਗਾ। ਪਰ ਅੱਜ Lok Sabha ਦਾ ਸੈਸ਼ਨ ਜਿਹੜਾ ਹੈ ਪਹਿਲਾ ਸ਼ੁਰੂ ਹੋਣ ਜਾ ਰਿਹਾ ਹੈ। ਤੀਜੀ ਵਾਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਬਣਨ ਜਾ ਰਹੇ ਨੇ ਔਰ ਉਸ ਹਲਫ ਲੈ ਚੁੱਕੇ ਨੇ, ਪਰ ਬਤੌਰ ਸੰਸਦ ਮੈਂਬਰ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਏਗੀ। ਔਰ ਇਹ ਦੱਸ ਦਈਏ ਕਿ ਤੀਜੀ ਟਰਮ ਹੈ ਮੋਦੀ ਸਰਕਾਰ ਦੀ, ਜਿਸ ਦੇ ਵਿੱਚ ਅੱਜ ਪਹਿਲਾ ਸੈਸ਼ਨ ਦਾ ਪਹਿਲਾ ਦਿਨ ਹੋਏਗਾ। ਸਤਾਈ ਤਰੀਕ ਨੂੰ ਹੀ ਰਾਸ਼ਟਰਪਤੀ ਦੋਹਾਂ ਸਦਨਾਂ ਨੂੰ ਸੰਬੋਧਨ ਕਰਨਗੇ। ਅਠਾਈ ਜੂਨ ਨੂੰ ਪ੍ਰਧਾਨ ਮੰਤਰੀ ਆਪਣੇ ਮੰਤਰੀ ਮੰਡਲ ਦੀ ਜਾਣ ਪਛਾਣ ਕਰਾਉਣਗੇ। ਇੱਕ ਤੋਂ ਲੈ ਕੇ ਤਿੰਨ ਜੁਲਾਈ ਤੱਕ ਰਾਸ਼ਟਰਪਤੀ ਦੇ ਭਾਸ਼ਣ ਤੇ ਚਰਚਾ ਹੋਏਗੀ ਔਰ ਤਿੰਨ ਜੁਲਾਈ ਤੱਕ ਇਹ ਸੈਸ਼ਨ ਚੱਲੇਗਾ। ਤਾਂ ਅਠਾਰਵੀਂ Lok Sabha ਦੇ ਸੈਸ਼ਨ ਦੇ ਪਹਿਲੇ ਦਿਨ ਹੀ ਜਿਹੜੀ ਤਕਰਾਰ ਹੈ ਉਹ ਨਜ਼ਰ ਆਏਗੀ। ਪ੍ਰੋਟੇਮ ਸਪੀਕਰ ਦੇ ਮੁੱਦੇ ਤੇ ਵਿਰੋਧ ਦਰਜ ਕਰਵਾਏਗੀ ਆਪੋਜੀਸ਼ਨ। ਪ੍ਰੋਟੇਮ ਸਪੀਕਰ ਦੇ ਪੈਨਲ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ ਵਿਰੋਧੀ ਖੇਮੇ ਦੇ ਤਿੰਨ ਸਾਂਸਦ। ਦੱਸ ਦਈਏ ਕਿ congress ਦੇ ਕੇ ਸੁਰੇਸ਼, ਟੀਐਮਸੀ ਦੇ ਸੁਦੀਪ ਬੰਦੋਪਾਧਿਆਏ ਅਤੇ ਡੀਐਮਕੇ ਦੇ ਟੀ ਆਰ ਬਾਲੂ ਪੈਨਲ ਦਾ ਬਾਈਕਾਟ ਕਰਨਗੇ। ਇਹਨਾਂ ਸਾਂਸਦਾਂ ਦੇ ਪੈਨਲ ਦੇ ਵਿੱਚ ਸ਼ਾਮਿਲ ਨਾ ਹੋਣ ਦਾ ਮਤਲਬ ਇਹ ਹੈ ਕਿ ਇਹ ਤਿੰਨੇ ਸਾਂਸਦ ਪ੍ਰੋਟੇਮ ਸਪੀਕਰ ਨੂੰ ਅਸਿਸਟ ਨਹੀਂ ਕਰਨਗੇ ਅਤੇ ਨਵੇਂ ਸਾਂਸਦਾਂ ਨੂੰ ਸਹੁੰ ਨਹੀਂ ਚੁਕਾਉਣਗੇ। ਦੱਸਦੇ ਕਿ ਆਪੋਜੀਸ਼ਨ ਇਸ ਗੱਲ ਤੇ ਵਿਰੋਧ ਜਤਾ ਰਹੀ ਹੈ ਕਿ ਅੱਠ ਵਾਰ ਦੇ congress ਸਾਂਸਦ ਕੇ ਸੁਰੇਸ਼ ਨੂੰ ਪ੍ਰੋਟੇਮ ਸਪੀਕਰ ਬਣਾਉਣ ਦੀ ਥਾਂ ਤੇ ਸੱਤ ਵਾਰ ਦੇ BJP ਸਾਂਸਦ ਭਰਤਹਰੀ ਮਹਿਤਾਬ ਨੂੰ ਪ੍ਰੋਟੇਮ ਸਪੀਕਰ ਬਣਾਇਆ ਗਿਆ ਹੈ। ਤਾਂ ਕੁੱਲ ਮਿਲਾ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ। ਔਰ ਦੱਸ ਦਈਏ ਕਿ ਬੀਜੇਡੀ ਛੱਡ ਕੇ ਦੱਸ ਦਈਏ ਕਿ ਭਰਤਹਰੀ ਮਹਿਤਾਬ ਪਿਛਲੇ ਦਿਨਾਂ ਦੇ ਵਿੱਚ BJP 'ਚ ਸ਼ਾਮਲ ਹੋਏ ਸਨ ਔਰ ਬਤੌਰ ਚੋਣ ਲੜੇ, ਤਾਂ ਹੁਣ BJP ਸਾਂਸਦ। ਉਧਰ ਅਰਵਿੰਦ ਕੇਜਰੀਵਾਲ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। ਵੱਡੀ ਖਬਰ ਹੈ, ਦੱਸਦੇ ਕਿ ਜ਼ਮਾਨਤ ਤੇ ਰੋਕ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ। ਕੇਜਰੀਵਾਲ ਦੇ ਵਕੀਲਾਂ ਦੀ ਸੁਪਰੀਮ ਕੋਰਟ ਤੋਂ ਅੱਜ ਸੁਣਵਾਈ ਦੀ ਮੰਗ ਹੈ। ਤਾਂ ਦਿੱਲੀ ਹਾਈ ਕੋਰਟ ਨੇ ਜ਼ਮਾਨਤ ਤੇ ਸਟੇ ਲਗਾਈ ਹੈ। ਦਿੱਲੀ ਹਾਈ ਕੋਰਟ ਦੇ ਵੱਲੋਂ ਸਟੇ ਇਸ ਲਈ ਲਗਾਈ ਗਈ ਹੈ ਕਿਉਂਕਿ ਈਡੀ ਦੇ ਵੱਲੋਂ ਰਾਊਜ਼ ਐਵਨਿਊ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹਾਈ ਕੋਰਟ ਦੇ ਵਿੱਚ ਔਰ ਸੁਣਵਾਈ ਦੇ ਦੌਰਾਨ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਔਰ ਉਦੋਂ ਤੱਕ ਕਿਹਾ ਗਿਆ ਕਿ ਜਦੋਂ ਤੱਕ ਇਹ ਫੈਸਲਾ ਨਹੀਂ ਆਉਂਦਾ ਉਦੋਂ ਤੱਕ ਜਿਹੜੀ ਬੇਲ ਮਿਲੀ ਹੈ, ਜ਼ਮਾਨਤ ਮਿਲੀ ਹੈ ਅਰਵਿੰਦ ਕੇਜਰੀਵਾਲ ਨੂੰ, ਉਸ ਤੇ ਰੋਕ ਲਗਾਈ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਇਹ ਸੁਣਵਾਈ ਜਿਹੜੀ ਹੈ ਹੋਏਗੀ ਜਾਂ ਨਹੀਂ, ਦੇਖਣਾ ਹੋਏਗਾ, ਕਿਉਂਕਿ ਸੁਪਰੀਮ ਕੋਰਟ ਦਾ ਅਰਵਿੰਦ ਕੇਜਰੀਵਾਲ ਨੇ ਰੁਖ ਕੀਤਾ ਹੈ ਔਰ ਨਾਲ ਹੀ ਮੰਗ ਕੀਤੀ ਹੈ ਕਿ ਸੁਣਵਾਈ ਜਿਹੜੀ ਹੈ ਉਹ ਹੋਵੇ।
ਤਾਂ ਅੱਜ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੈ। ਦੱਸਦੇ ਕਿ ਅੱਗੇ ਦੀ ਰਣਨੀਤੀ ਤੈਅ ਕਰਨਗੇ ਕਿਸਾਨ ਆਗੂ। ਕੱਲ ਸ਼ੰਭੂ ਬਾਰਡਰ ਤੇ ਵਪਾਰੀਆਂ ਦੇ ਨਾਲ ਵਿਵਾਦ ਹੋਇਆ ਸੀ। ਵਿਵਾਦ ਤੋਂ ਬਾਅਦ ਕਿਸਾਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ। ਤਾਂ ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ BJP ਦੇ ਇਸ਼ਾਰੇ ਤੇ ਵਪਾਰੀਆਂ ਨੇ ਇਹ ਹੰਗਾਮਾ ਕੀਤਾ ਹੈ। ਉਹ ਤਸਵੀਰਾਂ ਤੁਹਾਨੂੰ ਉਸ ਮੌਕੇ ਦੀਆਂ ਦਿਖਾ ਰਹੇ ਹਾਂ ਜਦੋਂ ਇਹ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ, ਨੇੜੇ ਦੇ ਪਿੰਡਾਂ ਦੇ ਲੋਕ ਦੱਸੇ ਜਾ ਰਹੇ ਸਨ ਔਰ ਉਸ ਤੋਂ ਬਾਅਦ ਕਿਸਾਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਇਹ ਵਪਾਰੀ ਨੇ ਔਰ BJP ਦੇ ਇਸ਼ਾਰੇ ਤੇ ਇੱਥੇ ਪਹੁੰਚੇ ਨੇ। ਤਾਂ ਜਿਸ ਤੋਂ ਬਾਅਦ ਅੱਜ ਕਿਸਾਨਾਂ ਦੀ ਮੀਟਿੰਗ।
ਸ਼ੰਭੂ ਬਾਰਡਰ ਤੇ ਸਥਿਤੀ ਉਸ ਵੇਲੇ ਤਣਾਅਪੂਰਨ ਹੋ ਗਈ ਜਦੋਂ ਕਿਸਾਨਾਂ ਦੇ ਧਰਨਾ ਸਥਾਨ ਤੇ ਕੁਝ ਅਣਪਛਾਤੇ ਲੋਕ ਪਹੁੰਚ ਗਏ ਤੇ ਕਿਸਾਨਾਂ ਦੇ ਮੰਚ ਤੇ ਜਾਣ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੇ ਵਿਚਕਾਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਧਰਨੇ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ।
ਹਮਲਾ ਕਰਨ ਦਾ ਯਤਨ ਸੀਗਾ, ਆਪਾਂ ਹੈ ਹੀ ਜ਼ਿਆਦਾ ਸੀਗੇ। ਆ ਕੇ ਹੱਥੋਂ ਪਾਈ ਹੋਣਾ, ਬੇਇੱਜ਼ਤੀ ਕਰਨੀ, ਰੌਲਾ ਰੱਪਾ ਪਾਉਣਾ, ਇਹ ਕੀ ਹੁੰਦਾ ਕਿਸੇ ਦੇ ਪ੍ਰੋਗਰਾਮ 'ਚ ਰੌਲਾ ਰੱਪਾ ਪਾਉਣਾ? ਉਹ ਹਮਲਾ ਹੀ ਹੁੰਦਾ ਕਿਸੇ ਦੇ ਸਟੇਜ ਤੇ ਜਾ ਕੇ ਪ੍ਰੋਗਰਾਮ ਕਰ ਖਦੇੜਨਾ। ਅਗਲੇ ਬੰਨੇ ਬੰਦੇ ਸਿਆਣੇ, ਉਹ ਕਹਿੰਦੇ ਵੀ ਚੁੱਪ ਕਰ ਜਾਓ ਵੀ ਕੋਈ ਗੱਲ ਨਹੀਂ। ਦੇਖੋ, ਹੱਥੋਂ ਪਾਈ ਅਗਲੇ ਬੰਨੋਂ ਨਹੀਂ ਹੋਏ, ਬੰਦੇ ਬਚ ਬਚਾ ਕਰਕੇ ਸਿਆਣੇ ਸੀ, ਸਾਨੂੰ ਪਤਾ ਵਾ ਹੁੰਦਾ ਹੁੰਦਾ। ਬਕਾਇਦਾ ਬਕਾਇਦਾ ਵੀਡੀਓ ਵੀ ਰਿਲੀਜ਼ ਹੋਣਗੀਆਂ, ਸਾਰੇ ਬੰਦੇ ਦੇ ਬਾਈ ਨੇਮ ਹੋਣਗੀ। ਵਪਾਰੀਆਂ ਦਾ ਸਤਿਕਾਰ ਆ, ਇਹ ਵਪਾਰੀ ਨਹੀਂ ਹੈਗੇ।
ਬਾਰਡਰ ਤੇ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੇ ਜੋ ਬਹੁਤ ਪਰੇਸ਼ਾਨ ਸੀ, ਬਾਰ-ਬਾਰ ਪ੍ਰਾਰਥਨਾ ਵੀ ਕਰਦੇ ਰਹੇ, ਵਪਾਰੀਆਂ ਨੇ ਵੀ ਕੀਤੀ ਕਿ ਸਾਡੇ ਬਿਜ਼ਨਸ ਤਬਾਹ ਹੋ ਰਹੇ ਆ, ਸਾਨੂੰ ਆਉਣ ਜਾਣ ਦੇ ਰਸਤੇ 'ਚ ਬਹੁਤ ਜ਼ਿਆਦਾ ਤਕਲੀਫਾਂ ਨੇ। ਜਿਹੜਾ ਰਸਤਾ ਪੰਜਾਹ ਪੰਜਾਹ ਕਿਲੋਮੀਟਰ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ, ਜਿਹੜੇ ਦੋ ਕਿਲੋਮੀਟਰ ਹੀ ਦੂਰ ਆ, ਇਹਨਾਂ ਦੀ ਵਜ੍ਹਾ ਕਰਕੇ। ਤੇ ਇਹ ਮੈਂ ਸਮਝਦਾ ਕਿ ਇਹ ਕਿਸਾਨਾਂ ਦਾ ਹਿੱਤ ਨਹੀਂ ਸਾਧ ਰਹੇ। ਕਿਸਾਨ ਜਿਹੜਾ ਬੜਾ ਕਾਨੂੰਨ ਨੂੰ ਮੰਨਣ ਵਾਲਾ ਤੇ ਬੜਾ ਪਵਿੱਤਰ ਨਾਮ ਆ, ਇਹ ਕਿਸਾਨ ਦੇ ਨਾਮ ਤੇ ਆਪਣਾ ਧੰਦਾ ਚਲਾਉਂਦੇ ਆ। ਇਸ ਕਰਕੇ ਫਿਰ ਭਾਜਪਾ ਦਾ ਨਾਮ ਲੈ ਦਿੰਦੇ ਆ ਕਿ ਸਾਡੇ ਸਾਨੂੰ ਤਾਂ ਭਾਜਪਾ ਦੇ ਲੋਕ ਆ ਕੇ ਖਰਾਬ ਕਰ ਰਹੇ, ਨਾ ਭਾਜਪਾ ਦਾ ਕੋਈ ਗਿਆ। ਸਰਵਣ ਸਿੰਘ ਪੰਧੇਰ ਇਹਨਾਂ ਝੂਠੇ ਆਰੋਪਾਂ ਲਈ ਮਾਫੀ ਮੰਗੇ ਔਰ ਇਹ ਨਾ ਕਿਸਾਨ ਦਾ ਹਿੱਤ ਸਾਧ ਰਹੇ ਆ ਔਰ ਇਹ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਹੁਣ ਇਹਨਾਂ ਨੂੰ ਉਠਾਉਣਾ।
ਹਮਲੇ ਦੇ ਇਲਜ਼ਾਮਾਂ ਦੇ ਬਾਅਦ ਨਿਊਜ਼ ਅਠਾਰਾਂ ਨੇ ਵਪਾਰੀ ਵਰਗ ਦਾ ਪੱਖ ਵੀ ਜਾਣਿਆ ਤੇ ਹੋਲਸੇਲ ਕੱਪੜਾ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵਿਸ਼ਾਲ ਬੱਤਰਾ ਨੇ ਆਪਣੀ ਗੱਲ ਰੱਖੀ।
ਮੈਂ ਕਹਿ ਰਿਹਾ ਤੁਹਾਡਾ ਸਟੇਜ, ਸਾਡੀ ਕੀ ਪਾਵਰ, ਅਸੀਂ ਸਟੇਜ ਤੇ ਚੜ੍ਹ ਜਾਂਗੇ। ਤੁਹਾਡੇ ਉੱਥੇ ਜਿਹੜੇ ਮੌਜ਼ੀਜ਼ ਆਦਮੀ ਬੈਠੇ ਸੀ, ਉਹਨਾਂ ਕਿਹਾ ਤੁਸੀਂ ਪੰਜ ਬੰਦੇ ਸਟੇਜ ਤੇ ਆਓ। ਜਦ ਅਸੀਂ ਸਟੇਜ ਤੇ ਚੜ੍ਹੇ ਆ ਤੇ ਉੱਥੇ ਥੱਲੇ ਆਰਗੂਮੈਂਟ ਕੋਈ ਕਰ ਰਿਹਾ ਸੀ, ਅਸੀਂ ਦੇਖਿਆ ਕਿ ਆਰਗੂਮੈਂਟ ਥੱਲੇ ਹੋ ਰਹੀ ਹੈ, ਅਸੀਂ ਕਿਸੇ ਨਾਲ ਗੱਲ ਨਹੀਂ ਕੀਤੀ। ਸਾਨੂੰ ਇੱਕ ਵੀਡੀਓ ਦਿਖਾਓ ਕਿ ਅਸੀਂ ਕਿਸੇ ਨਾਲ ਗੱਲ ਕੀਤੀ ਹੈ, ਕਿਸੇ ਨਾਲ ਬਹਿਸ ਕੀਤੀ ਹੈ, ਆਰਗੂਮੈਂਟ ਕੀਤੀ ਹੈ। ਜੋ ਹਰਜਾਨਾ ਕੋ ਕਿਸੇ ਦੇਣ ਨੂੰ ਤਿਆਰ ਆ। ਨਾ ਸਾਡੀ ਲੜਾਈ ਝਗੜੇ ਦਾ ਕੋਈ ਮਨਸ਼ਾ ਹੈ, ਨਾ ਅਸੀਂ ਲੜਨਾ ਚਾਹੁੰਦੇ ਆ, ਨਾ ਅਸੀਂ ਕੋਈ ਇਸ ਮਨਸ਼ਾ ਨਾਲ ਉੱਥੇ ਆਏ ਸੀ। ਅਸੀਂ ਤੁਹਾਡੇ ਨਾਲ ਇੱਕ ਵਪਾਰੀ ਨਾਤੇ ਤੁਹਾਡੇ ਨਾਲ ਇੱਕ ਗੱਲ ਕਰਨ ਆਏ ਸੀ ਕਿ ਇਹਦਾ ਸਮਾਧਾਨ ਹੋਣਾ ਚਾਹੀਦਾ। ਜਿਵੇਂ ਉਹਨਾਂ ਦੀ ਡਿਮਾਂਡਾਂ ਨੇ, ਅਸੀਂ ਵੀ ਤਾਂ ਵਪਾਰੀ ਲੋਕ ਹੈ। ਏਸ਼ੀਆ ਦੀ ਸਭ ਤੋਂ ਵੱਡੀ ਕੱਪੜਾ ਮਾਰਕੀਟ ਹੈ, ਅੱਜ ਉਹ ਮਤਲਬ ਭੁੱਖ ਦੀ ਮਰਨ ਦੀ ਕਗਾਰ ਤੇ ਆ ਗਈ ਹੈ ਸਰ। ਸਾਡਾ ਵੀ ਤਾਂ ਸਮਾਧਾਨ ਹੋਣਾ ਚਾਹੀਦਾ ਨਾ। ਅਸੀਂ ਸਾਡੀ ਵਪਾਰੀ ਲੋਕਾਂ ਦੀ ਕੌਣ ਸੁਣੇਗਾ?
ਦਰਅਸਲ ਕਿਸਾਨਾਂ ਦੇ ਧਰਨੇ ਦੇ ਚੱਲਦਿਆਂ ਸ਼ੰਭੂ ਬਾਰਡਰ ਜਾਮ ਹੋ ਗਿਆ ਤੇ ਪੰਜਾਬ ਤੋਂ ਅੰਬਾਲਾ ਆਉਣ ਵਾਲਾ ਗਾਹਕ ਹੁਣ ਨਾ ਦੇ ਬਰਾਬਰ ਹੀ ਆ ਰਿਹਾ, ਜਿਸ ਦੇ ਨਾਲ ਅੰਬਾਲਾ ਦੇ ਵਪਾਰੀਆਂ ਨੂੰ ਕਾਫੀ ਨੁਕਸਾਨ ਹੋ ਰਿਹਾ। Bureau report, news eighteen Punjab.
ਤਾਂ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਰਵਨੀਤ ਬਿੱਟੂ ਦਾ ਬਿਆਨ ਆਇਆ ਹੈ। ਕੇਂਦਰੀ ਮੰਤਰੀ ਦੇ ਨਾਲ ਜਲਦ ਮੁਲਾਕਾਤ ਕਰਵਾਈ ਜਾਏਗੀ। ਉਹਨਾਂ ਕਿਹਾ ਹੈ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਕਰਵਾਈ ਜਾਏਗੀ ਤਾਂ ਕਿਸਾਨਾਂ ਦੇ ਮਸਲੇ ਨੂੰ ਜਲਦ ਹੱਲ ਕਰਵਾਇਆ ਜਾਏਗਾ ਵੀ ਉਹਨਾਂ ਨੇ ਕਿਹਾ ਹੈ। ਬਿੱਟੂ ਨੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਨੇ। punjab police ਨੂੰ ਨੀਵਾਂ ਦਿਖਾ ਰਹੀ ਹੈ ਪੰਜਾਬ ਸਰਕਾਰ, ਇਹ ਬਿੱਟੂ ਨੇ ਕਿਹਾ ਹੈ। ਤਾਂ ਦੱਸ ਦਈਏ ਕਿ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਬਿੱਟੂ ਔਰ ਪਿਛਲੇ ਦਿਨਾਂ ਤੋਂ ਹੀ ਕਿਸਾਨਾਂ ਨੂੰ ਲੈ ਕੇ ਵੀ ਜ਼ਿਕਰ ਕਰ ਰਹੇ ਸਨ ਔਰ ਹੁਣ ਵੀ ਕਿਹਾ ਕਿ ਜਲਦੀ ਮੀਟਿੰਗ ਕਰਾਈ ਜਾਏਗੀ।
ਉਹ ਅਸੀਂ ਬੜੀ ਛੇਤੀ ਜਿਹੜੇ ਸਾਡੇ ਮੰਤਰੀ ਜੀ ਸ਼ਿਵਰਾਜ ਚੌਹਾਨ ਬਣੇ ਨੇ ਤੇ ਉਹਨਾਂ ਨਾਲ ਡਾਇਲੌਗ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਪੰਜਾਬ ਦੇ ਜਥੇਬੰਦੀਆਂ ਨਾਲ ਸ਼ੁਰੂ ਹੋਏਗਾ ਤੇ ਇਹ ਗੱਲ ਜਲਦੀ ਤੋਂ ਜਲਦੀ ਅਸੀਂ ਇਹਨੂੰ ਕਿਵੇਂ ਆਪਸ ਵਿੱਚ ਇਕੱਠਾ ਕੀਤਾ ਜਾ ਸਕਦਾ, ਇਹਨੂੰ ਨੇੜੇ ਲਾਇਆ ਜਾ ਸਕਦਾ, ਇਹ ਗੱਲ ਅਸੀਂ ਲੀਡਰਸ਼ਿਪ ਨਾਲ ਕੀਤੀ ਆ ਤੇ ਕੁਝ ਦਿਨਾਂ 'ਚ ਹੀ ਇਹ ਗੱਲ ਜਿਹੜੀ ਆ ਸ਼ੁਰੂ ਹੋ ਜਾਏ।
ਤੇ ਕਿਸਾਨਾਂ ਦਾ ਇਹ ਵੀ ਕਹਿਣਾ ਅਗਰ ਮੰਗਾਂ ਨਹੀਂ ਅਟੈਕ ਕਰਵਾਇਆ ਸਰ, ਉਹਨਾਂ ਦੇ ਮੋਰਚੇ ਜਿਹੜੇ ਤਾਲੇ ਆ ਉਹ ਲਗਾਏ ਜਾਣਗੇ।
ਹੈ ਜੀ।
ਕਿਸਾਨਾਂ ਦਾ ਇਹ ਕਹਿਣਾ ਕਿ ਤੀਹ ਤਰੀਕ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ।